ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇੰਦਰਾ ਗਾਂਧੀ ਦੀ ਹੱਤਿਆ ਤੋਂ ਬਾਅਦ ਦੇ ਵਿੱਚ ਦਿੱਲੀ ਸਿੱਖ ਕਤਲੇਆਮ ਹੋਇਆ ਸੀ, ਉਸ ਕਤਲੇਆਮ ਦੇ ਜਿਹੜੇ ਮੁੱਖ ਦੋਸ਼ੀ ਨੇ, ਉਹ ਸੀ ਜਗਦੀਸ਼ ਟੈਟਲਰ। ਮਾਨਯੋਗ ਅਦਾਲਤ ਵੱਲੋਂ ਉਹਨਾਂ ਤੇ ਦੋਸ਼ ਤੈਅ ਹੋਏ ਨੇ, ਮਤਲਬ ਉਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ ਕਿ ਦਿੱਲੀ ਜਿਹੜਾ ਸਿੱਖ ਕਤਲੇਆਮ ਹੋਇਆ, ਉਹਦੇ ਵਿੱਚ ਜੇ ਸਭ ਤੋਂ ਘਟੀਆ ਕਰਤੂਤ ਕੀਤੀ ਹੈ ਕਤਲੇਆਮ ਦੇ ਵਿੱਚ, ਉਹ ਜਗਦੀਸ਼ ਟੈਟਲਰ ਨੇ ਕੀਤੀ ਹੈ। ਇਹਦੇ ਵਿੱਚ ਮਾਨਯੋਗ ਅਦਾਲਤ ਦਾ ਧੰਨਵਾਦ ਵੀ ਕਰਾਂਗਾ। ਔਰ ਜਿਹੜੇ ਸਾਡੇ ਦਿੱਲੀ ਦੇ ਵਿੱਚ ਸਿੱਖ ਭਰਾ ਵੱਡੇ ਵੱਡੇ ਕਾਰੋਬਾਰੀ ਬੈਠੇ ਆ ਜਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨਾਂ ਸਾਰਿਆਂ ਨੂੰ ਇੱਕ ਬੇਨਤੀ ਵੀ ਹੈ ਕਿ ਕਦੇ ਵੀ ਨਿਰਾਸ਼ ਹੋਣ ਦੀ ਲੋੜ ਨਹੀਂ। ਜਿਵੇਂ ਇੱਕ ਬਜ਼ੁਰਗਾਂ ਦੀ ਜਾਂ ਵਿਦਵਾਨਾਂ ਦੀ ਕਹਾਵਤ ਹੈ, ਜਿਹੜੇ ਸਿਆਣੇ ਬੁੱਧੀਜੀਵੀ ਹੁੰਦੇ ਆ, ਉਹ ਕਹਿੰਦੇ, "ਦੇਰ ਆਏ ਦਰੁਸਤ ਆਏ।" ਜਾਂ ਇੱਕ ਕਹਾਵਤ ਵਰਤਦੇ ਹਾਂ ਆਪਾਂ ਕਿ ਰੱਬ ਦੇ ਘਰ ਦੇਰ ਹੈ, ਹਨੇਰ ਨਹੀਂ, ਜੇ ਵਿਸ਼ਵਾਸ ਰੱਖਦੇ ਹੋ। ਜਿਹੜੀਆਂ ਮਾਨਯੋਗ ਅਦਾਲਤਾਂ ਬਣੀਆਂ ਨੇ, ਆਪਾਂ ਇਹ ਮੰਨ ਸਕਦੇ ਹਾਂ ਕਿ ਅਦਾਲਤਾਂ ਦੇ ਵਿੱਚ ਕਰਪਸ਼ਨ ਚੱਲਦੀ ਹੈ, ਸਭ ਕੁਝ ਵਿਕ ਜਾਂਦਾ ਹੈ, ਵੱਡੇ ਵੱਡੇ ਜੱਜ, ਵੱਡੇ ਵੱਡੇ ਵਕੀਲ ਵਿਕ ਜਾਂਦੇ ਆ। ਪਰ ਇਹ ਜ਼ਰੂਰੀ ਨਹੀਂ ਹੁੰਦਾ ਕਿ ਸਿਸਟਮ ਸਾਰਾ ਵਿਕ ਜੇ। ਸਿਸਟਮ ਦੇ ਵਿੱਚ ਬਹੁਤ ਵਧੀਆ ਇਨਸਾਨ ਹੁੰਦੇ ਆ ਜਿਹੜੇ ਇਮਾਨਦਾਰੀ ਨਾਲ ਕੰਮ ਕਰਦੇ ਨੇ, ਤੇ ਉਸ ਇਮਾਨਦਾਰੀ ਦਾ ਇਹ ਨਤੀਜਾ ਹੈ ਕਿ ਜਗਦੀਸ਼ ਟੈਟਲਰ ਨੂੰ ਦੋਸ਼ੀ ਠਹਿਰਾਇਆ ਗਿਆ। ਉਹਨੂੰ ਸਜ਼ਾ ਕਿੰਨੀ ਹੋਣੀ ਹੈ, ਇਹ ਮਾਨਯੋਗ ਅਦਾਲਤ ਨੇ ਤੈਅ ਕਰਨਾ ਹੈ। ਤੇ ਕਈਆਂ ਦੀਆਂ ਪੋਸਟਾਂ ਮੈਂ ਪੜ੍ਹੀਆਂ, ਆਹ ਜਿਹੜੇ ਸਾਡੇ ਫੁਕਰੇ ਢਾਡੀ ਹੁੰਦੇ ਨੇ, ਇਹ ਤਕਰੀਬਨ ਭੜਕਾਉਣ ਤੱਕ ਹੀ ਇਹਨਾਂ ਦਾ ਮਤਲਬ ਹੁੰਦਾ ਹੈ, ਕਦੇ ਵੀ ਸੀਰੀਅਸ ਹੋ ਕੇ ਗੱਲ ਨਹੀਂ ਕਰਦੇ। ਤੇ ਇਹ ਜਿਹੜੀ ਘਟਨਾ ਵਾਪਰੀ ਹੈ ਜੂਨ 84 ਦੇ ਵਿੱਚ, ਉਦੋਂ ਬਾਅਦ ਦੇ ਵਿੱਚ ਇੰਦਰਾ ਗਾਂਧੀ ਦਾ ਕਤਲ ਹੁੰਦਾ ਹੈ ਤੇ ਉਹਦੇ ਰੋਸ ਵਿੱਚ ਇਹ ਕਤਲੇਆਮ ਹੋਇਆ। ਫਿਰ ਜ਼ਿਆਦਾ ਤੌਰ ਤੇ ਇਹਦੇ ਵਿੱਚ ਰਾਜਨੀਤੀ ਵਰਤੀ ਗਈ ਸੀ। ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ, ਉਹਨਾਂ ਨੇ ਆਪਣਾ ਉੱਲੂ ਕਿਵੇਂ ਸਿੱਧਾ ਕਰਨਾ ਹੁੰਦਾ ਹੈ ਤੇ ਜਾਂ ਧਰਮ ਦੀ ਦੁਨੀਆ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਟੌਰਚਰ ਕਰਕੇ ਕਿਵੇਂ ਉਹਨਾਂ ਨੇ ਰਾਜਨੀਤੀ ਦੇ ਵਿੱਚ ਆਪਣਾ ਇੱਕ ਏਜੰਡਾ ਬਣਾ ਕੇ ਆਪਣੇ ਆਪ ਨੂੰ ਹਾਈਲਾਈਟ ਕਰਨਾ ਹੁੰਦਾ ਹੈ, ਤੇ ਜਾਂ ਧਰਮ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨੂੰ ਆਪਸ ਵਿੱਚ ਲੜਾ ਕੇ, ਕਹਿ ਲਈਏ ਰਾਜਨੀਤੀ ਦੇ ਵਿੱਚ ਧਰਮ ਦੇ ਸਿਰ ਤੇ ਇਹ ਰਾਜਨੀਤੀ ਕਰਨ ਵਾਲੇ ਬਹੁਤ ਹੱਦ ਤੱਕ ਗਿਰ ਜਾਂਦੇ ਆ। ਭਾਵੇਂ ਤੁਸੀਂ jagdishtytler ਦੀ ਗੱਲ ਕਰ ਲਓ, ਭਾਵੇਂ ਸੱਜਣ ਕੁਮਾਰ ਦੀ ਗੱਲ ਕਰ ਲਓ, ਇਹਦੇ ਵਿੱਚ ਕਿਤੇ ਨਾ ਕਿਤੇ ਅਮਿਤਾਭ ਬੱਚਨ ਵੀ ਇਨਵੋਲਵ ਹੈਗਾ ਸੀ। ਤੇ ਸਾਡੇ ਪੰਜਾਬ ਦਾ ਇੱਕ ਜਿਹੜਾ ਫਿਲਮੀ ਐਕਟਰ ਅੱਜ ਵੀ ਬੈਠਾ ਸਾਹਨੇਵਾਲ ਦਾ, ਧਰਮਿੰਦਰ ਦਿਓਲ ਵੀ ਇਹਦੇ ਵਿੱਚ ਇਨਵੋਲਵ ਹੈਗਾ ਸੀ। ਇਹ ਜਿਹੜੀਆਂ ਖਬਰਾਂ ਜਾਂ ਸਟੇਟਮੈਂਟਾਂ ਅਖਬਾਰਾਂ ਦੀਆਂ ਕੱਢੀਆਂ ਪਈਆਂ ਨੇ, ਕਿਤੇ ਨਾ ਕਿਤੇ ਇਹ ਰਲ ਮਿਲ ਕੇ ਸਾਡੀ ਕੌਮ ਤੇ ਅਤਿਆਚਾਰ ਹੋਇਆ। ਨਾ ਭੁੱਲਣ ਵਾਲਾ ਇਹ ਕਤਲੇਆਮ ਸੀ ਤੇ ਇਹਨੂੰ ਕਈ ਵਾਰੀ ਲੋਕਾਂ ਨੇ ਦੰਗੇ ਵੀ ਕਿਹਾ ਗਿਆ। ਇਹ ਦੰਗੇ ਨਹੀਂ ਸੀ, ਸ਼ਰੇਆਮ ਇਹ ਹਿੱਕ ਠੋਕ ਕੇ ਕਹਿਣਾ ਬਣਦਾ ਕਿ ਇਹ ਸਿੱਖਾਂ ਦਾ ਕਤਲੇਆਮ ਸੀ। ਨਾ ਭੁੱਲਣ ਵਾਲਾ ਇਹ ਇਨਸੀਡੈਂਟ ਸੀਗਾ। ਤੇ ਮੈਂ ਕੇਵਲ ਮਾਨਯੋਗ ਅਦਾਲਤ ਦੀ ਅੱਜ ਸ਼ਲਾਘਾ ਕੀਤੀ ਹੈ ਕਿ ਬਹੁਤ ਵਧੀਆ ਵੱਡਾ ਫੈਸਲਾ ਸੁਣਾਇਆ, ਤੇ ਜਿਹੜਾ ਵੀ ਉਹਨੂੰ ਮਾਨਯੋਗ ਅਦਾਲਤ ਵੱਲੋਂ ਸਜ਼ਾ ਸੁਣਾਈ ਜਾਣੀ ਹੈ ਉਹ ਵੀ ਸਿਰ ਮੱਥੇ ਹੋਊਗਾ। ਜਦੋਂ ਦੋਸ਼ ਤੈਅ ਹੋ ਜਾਂਦੇ ਆ ਫਿਰ ਸਜ਼ਾ ਵੀ ਕੋਈ ਮਾੜੀ ਮੋਟੀ ਨਹੀਂ ਹੁੰਦੀ, ਵੱਡੀ ਹੁੰਦੀ ਹੈ। ਕਿਤੇ ਨਾ ਕਿਤੇ ਜਿਹੜੇ ਪਰਿਵਾਰਾਂ ਦੇ ਨਾਲ ਇਹ ਘਟਨਾਕ੍ਰਮ ਹੋਇਆ ਸੀ, ਬੜੀਆਂ ਇੰਟਰਵਿਊ ਪਈਆਂ ਨੇ ਉਹਨਾਂ ਪਰਿਵਾਰਾਂ ਦੀਆਂ, ਜਿਹੜੇ ਬਜ਼ੁਰਗ ਹਲੇ ਵੀ ਬੈਠੇ ਨੇ, ਕਈ ਦੁੱਧ ਚੁੰਘਦੇ ਬੱਚੇ ਵੀ ਆਪਣੀਆਂ ਮਾਵਾਂ ਦੀਆਂ ਲਾਸ਼ਾਂ ਦੇ ਕੋਲ ਪਏ ਸੀ ਤੇ ਕਈ ਮਾਵਾਂ ਦੇ ਬੱਚੇ ਗੋਦ ਵਿੱਚ ਪਏ ਸੀ ਜਿਹੜੇ ਉਸ ਵਕਤ ਅੱਗ ਲਾ ਕੇ ਸਾੜ ਦਿੱਤੇ ਗਏ, ਗਲਾਂ ਵਿੱਚ ਟਾਇਰ ਪਾਏ ਗਏ। ਇਹ ਜਿਹੜਾ ਇਨਸੀਡੈਂਟ ਸੀ ਇਹ ਭੁੱਲਣ ਵਾਲਾ ਨਹੀਂ, ਰਹਿੰਦੀ ਦੁਨੀਆ ਤੱਕ ਇਹਨੂੰ ਯਾਦ ਕੀਤਾ ਜਾਣਾ, ਕਿਉਂਕਿ ਜਿਨ੍ਹਾਂ ਪਰਿਵਾਰਾਂ ਦੇ ਇਹ ਜ਼ੁਲਮ ਹੋਇਆ ਉਹ ਪਰਿਵਾਰਾਂ ਦੇ ਅੱਜ ਬਜ਼ੁਰਗ ਭਾਵੇਂ ਔਰਤਾਂ ਹੋਣ ਅੱਜ ਵੀ ਬੈਠੀਆਂ ਨੇ। ਤੇ ਮੈਂ ਫਿਰ ਬੇਨਤੀ ਕਰਦਾ, ਇਹ ਫੈਸਲਾ ਜਿਹੜਾ ਹੋਇਆ ਅਦਾਲਤ ਵੱਲੋਂ ਹੋਇਆ ਔਰ ਸਬੂਤਾਂ ਦੇ ਆਧਾਰ ਤੇ ਹੋਇਆ। ਜਿਨ੍ਹਾਂ ਨੇ ਜ਼ੁਲਮ ਕੀਤੇ ਸੀ, ਅਤਿਆਚਾਰ ਕੀਤਾ ਸੀ, ਤੇ ਇਹ ਉਹਨਾਂ ਦੇ ਕਰਮਾਂ ਦਾ ਫਲ ਹੈ। ਤੇ ਜਦੋਂ ਸਿੱਖ ਕਮਿਊਨਿਟੀ ਦੀ ਮੈਂ ਗੱਲ ਕਰਦਾ, ਸਿੱਖ ਕਮਿਊਨਿਟੀ ਦਾ, ਸਿੱਖ ਕੌਮ ਦਾ ਜਿਹੜਾ ਵਿਸ਼ਵਾਸ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੇ ਹੈ, ਤੇ ਸਹਿਣਸ਼ੀਲਤਾ ਵਿੱਚ ਰਹਿਣ ਵਾਲੇ ਨੇ ਔਰ ਭਾਣੇ ਨੂੰ, ਹੁਕਮ ਨੂੰ ਮੰਨਣ ਵਾਲੇ ਨੇ। ਤੇ ਜਿਨ੍ਹਾਂ ਪਰਿਵਾਰਾਂ ਦੇ ਨਾਲ ਇਹ ਘਟਨਾਕ੍ਰਮ ਹੋਇਆ ਸੀ, ਉਹਨਾਂ ਪਰਿਵਾਰਾਂ ਦੇ ਲਈ ਸਰਬੱਤ ਦੇ ਭਲੇ ਦੀ ਅਰਦਾਸ, ਜਿਹੜੇ ਸਾਡੇ ਤੋਂ ਉਸ ਵਕਤ ਵਿਛੜੇ ਨੇ ਤੇ ਉਹਨਾਂ ਦੀ ਆਤਮਾ ਨੂੰ ਉਹ ਅਕਾਲ ਪੁਰਖ ਵਾਹਿਗੁਰੂ ਸ਼ਾਂਤੀ ਬਖਸ਼ੇ। ਤੇ ਇਹ ਸ਼ਲਾਘਾਯੋਗ ਕਦਮ ਹੈ ਮਾਨਯੋਗ ਅਦਾਲਤ ਵੱਲੋਂ ਜਿਹੜਾ ਫੈਸਲਾ ਸੁਣਾਇਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।